ਬੋਲਣਾ ਜੀ ਭਾਈ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਤਾਂ ਕਾਰ ਚਾਰ ਆਵੈ ਆਵੈ ਰਾਸ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਕਰ ਮੋਹਿ ਗਾਵੈ ਤਾਹਿ। ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਦਿ ਰੂਪ ਜੋਤ ਗੁਰੂ ਗ੍ਰੰਥ ਸਾਹਿਬ ਜੀ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚੜ੍ਹਾਈ, ਦੇਗ ਵਾਹੀ, ਦੇਗ ਕੇ ਅਡਿੱਠ ਕੀਤਾ। ਧਿਆਨ ਧਰ ਕੇ ਗੁਰੂ ਖਾਲਸਾ ਜੀ ਸਾਹਿਬ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿਤ ਸੀਸ ਤੇ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਕੰਨਾਂ ਨੇ ਚੜ੍ਹਾਏ। ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਅਮੀਰ ਮਨੋਂ ਦੀ ਜੇਲ੍ਹ ਵਿੱਚ ਰਹਿ ਕੇ ਸਵਾ ਸਵਾ ਮਣ ਪੀਸਣ ਪੀਸਿਆ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ। ਬੱਚਿਆਂ ਦੇ ਟੁਕੜੇ ਟੁਕੜੇ ਕਰਵਾ ਕੇ ਝੋਲੀ ਵਿੱਚ ਪਾਏ, ਗਲਾਂ ਵਿੱਚ ਹਾਰ ਪਾਏ, ਨੇਜੇ ਤੇ ਟੰਗਵਾਏ ਗਏ। ਉਹ ਝੰਡੇ ਦੀ ਕਮਾਈ ਦਾ ਧਿਆਨ ਧਰ ਕੇ ਗੁਰੂ ਖਾਲਸਾ ਜੀ ਸਾਹਿਬ ਬੋਲਣਾ ਜੀ। ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ, ਗੁਰੂ ਤੀਰਥ ਇਸ਼ਨਾਨਾਂ ਜੀ ਦਾ ਧਿਆਨ ਧਰ ਕੇ ਗੁਰੂ ਖਾਲਸਾ ਸਾਹਿਬ ਬੋਲਣਾ ਜੀ। ਗੁਰੂ ਗਰੀਬ ਨਵਾਜ ਮੇਰੇ ਸ਼ਹਿਨਸ਼ਾਹ ਪਿਤਾ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਦਕਾ ਮੇਰੇ ਦਾਤਾਰ ਪਿਤਾ ਜੀ, ਆਪ ਜੀ ਦੇ ਦਰ ਘਰ ਦੇ ਸੇਵਾਦਾਰ ਗੁਰੂ ਕੀ ਲਾਡਲੀ ਫੌਜ ਸਮੂਹ ਜਥੇ ਵੱਲੋਂ ਦਾਤਾਰ ਪਿਤਾ ਜੀ, ਜੋ ਹਰ ਸਾਲ ਸੰਗਤ ਕਰਕੇ ਸਤਿਗੁਰੂ ਜੀ ਸੇਵਾ ਲੈ ਰਹੇ ਹੋ। ਇਸ ਸਾਲ ਵੀ 23 ਜਨਵਰੀ ਨੂੰ ਮੇਰੇ ਦਾਤਾਰ ਪਿਤਾ ਜੀਓ, ਹਜ਼ੂਰ ਸਾਹਿਬ ਵਸੇ ਆਪ ਜੀ ਰਵਾਨਾ ਕਰਵਾ ਰਹੇ ਹੋ। ਮੇਰੇ ਦਾਤਾਰ ਪਿਤਾ ਜੀ, ਅੰਗ ਸੰਗ ਸਹਾਇ ਰਹਿਣਾ, ਸੰਗਤਾਂ ਨੂੰ ਖੁਸ਼ੀ ਖੁਸ਼ੀ ਦਰਸ਼ਨ ਆਪਣੇ ਦੇਣੇ, ਖੁਸ਼ੀ ਖੁਸ਼ੀ। ਸੰਗਤ ਪਿਤਾ ਜੀ, ਤੂੰ ਸਭਨੀ ਥਾਈਂ ਜਿੱਥੇ ਹਉ ਜਾਈਂ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ। ਸਤਿਗੁਰੂ ਜੀ ਦੁਖੀਆਂ ਖੁਸ਼ੀਆਂ ਤੋਂ ਬਚਾ ਕਰਕੇ ਆਪਣੀ ਨਜ਼ਰ ਹੇਠ ਰੱਖੇ। ਸਤਿਗੁਰੂ ਜੀ ਆਪਣੀ ਸੇਵਾ ਆਪੇ ਲੈ ਲੈਣੀ, ਗੁਰਧਾਮਾਂ ਦੇ ਦਰਸ਼ਨ ਦੀਦਾਰੇ ਕਰਾਉਣੇ। ਮੇਰੇ ਦਾਤਾਰ ਪਿਤਾ ਜੀ, ਅੱਗੇ ਵਾਸਤੇ ਵੀ ਇਸੇ ਤਰ੍ਹਾਂ ਹੀ ਸਮੂਹ ਜਥੇ ਨੂੰ, ਗੁਰੂ ਕੀ ਲਾਡਲੀ ਫੌਜ ਦੇ ਸਮੂਹ ਜਥੇ ਨੂੰ ਦਾਤਾਰ ਪਿਤਾ ਜੀਓ, ਦਿਨ ਦੁਗਣੀ ਰਾਤ ਚੁਗਣੀ ਤਰੱਕੀ, ਸਤਿਗੁਰੂ ਜੀ ਆਪਣੇ ਚਰਨਾਂ ਦਾ ਪਿਆਰ ਜੀ ਦਾਤ ਬਖਸ਼ਿਸ਼ ਕਰਨੀ। ਇਸੇ ਤਰ੍ਹਾਂ ਦੀ ਸੰਗਤਾਂ ਦੀ ਸੇਵਾ ਆਪ ਜੀ ਦੇ ਚਰਨ ਵਸਦੇ ਰਹਿਣ। ਕਰੋ ਕਿਰਪਾ ਮੇਰੇ ਦਾਤਾਰ ਪਿਤਾ ਜੀਓ। ਜਥਾ ਰਵਾਨਾ ਕਰਨ ਦੀ ਨਾਮ ਚਿਤਾਵੇ। ਗੁਰੂ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਅਪਾਰ ਕਿਰਪਾ ਕੀਤੀ ਹੈ, ਜੋ ਛੋਟੇ ਜਿਹੇ ਇੱਕ ਸੱਦੇ ਤੇ ਮੇਰੇ ਵੀਰ ਬਾਬਾ ਜੀ ਅਤੇ ਦੂਸਰੇ ਭਾਜੀ ਤੇ ਸੋਨੂ ਜੀ ਛਾਬੜਾ ਜੀ ਅਤੇ ਰਾਜੂ ਬਾਬਾ ਜੀ, ਜੋ ਕਿ ਕੌਂਸਲਰ ਬਣੇ ਨਵੇਂ, ਉਹਨਾਂ ਨੂੰ ਵਧਾਈ ਵੀ ਦਿੰਦਾ। ਔਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਜੋ ਗੁਰੂ ਕੀ ਲਾਡਲੀ ਫੌਜ ਵੱਲੋਂ ਇੱਕ ਬੜਾ ਵੱਡਾ ਉਪਰਾਲਾ, ਜਿਹੜਾ ਹਜ਼ੂਰ ਸਾਹਿਬ ਹਰ ਸਾਲ ਪਟਨਾ ਸਾਹਿਬ, ਇੱਕ ਸਾਲ ਪਟਨਾ ਸਾਹਿਬ, ਇੱਕ ਸਾਲ ਹਜ਼ੂਰ ਸਾਹਿਬ। ਇਸ ਵਾਰੀ ਹਜ਼ੂਰ ਸਾਹਿਬ ਦਾ ਜਿਹੜਾ ਜੱਥਾ ਹੈ, ਉਹ ਥੋੜ੍ਹਾ ਵੱਡਾ ਕਾਫਲਾ ਹੋ ਚੁੱਕਾ ਹੈ, 260 ਪ੍ਰਾਣੀਆਂ ਦਾ ਕਾਫਲਾ ਹੈ। ਔਰ ਗੁਰੂ ਮਹਾਰਾਜ ਨੇ ਬਹੁਤ ਕਿਰਪਾ ਕਰਨੀ ਇਹਨਾਂ ਤੇ। ਔਰ ਜੋ ਲੰਗਰ ਦੇ ਅਰੇਂਜਮੈਂਟ ਹੈ, ਉਹ ਬਾਬਾ ਜੀ ਤੇ ਸੋਨੂ ਭਾਜੀ ਹੋਣੀ, ਛਾਬੜਾ ਜੀ, ਹੋਰ ਜਿਹੜੇ ਮੇਰੇ ਵੀਰ ਸੱਜਣ ਮਿੱਤਰ ਨੇ, ਉਹ ਵੱਧ ਤੋਂ ਵੱਧ ਉਤਸ਼ਾਹ ਪਾ ਕੇ ਇਸ ਲੰਗਰ ਦੀ ਸੇਵਾ ਕਰਨਗੇ। ਔਰ ਕਿਸੇ ਵੀ ਤਰ੍ਹਾਂ ਦੀ ਜੋ ਨਾਮ ਜਪਦੇ ਜਾਣਾ ਗੁਰੂ ਮਹਾਰਾਜ ਦੀ ਕਿਰਪਾ ਨਾਲ, ਇੱਕ ਜਿਹੜਾ ਟ੍ਰੇਨ ਦੇ ਵਿੱਚ, ਇੱਕ ਨਗਰ ਕੀਰਤਨ ਦੇ ਵਿੱਚ ਰੂਪ ਦੇ ਵਿੱਚ ਜਿਹੜਾ ਇੱਕ ਅੰਦਰ ਇਕੱਠ ਕਰੀਦਾ, ਉਹ ਢੋਲਕੀਆਂ ਛੈਣੇ ਵਜਾ ਕੇ ਇਹ ਗੁਰੂ ਘਰ ਨੂੰ ਜਪਣਾ, ਨਾਮ ਜਪ ਕੇ, ਔਰ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਹੁੰਦੀ ਹੈ ਸੰਗਤ ਤੇ, ਔਰ ਖੁਸ਼ੀਆਂ ਔਰ ਖੇੜੇ ਸੰਗਤ ਤੇ ਵਰਸਦੇ ਨੇ। ਮੈਂ ਧੰਨਵਾਦ ਕਰਦਾ ਅੱਜ ਜੋ ਕਿ ਸੀਟਾਂ ਦੇ ਨੰਬਰ ਸੰਗਤਾਂ ਨੂੰ ਦਿੱਤੇ ਜਾ ਰਹੇ ਨੇ ਤੇ ਜਿਨ੍ਹਾਂ ਦੇ I card ਜਿਨ੍ਹਾਂ ਦੇ ਨਵੇਂ ਬਣਨ ਵਾਲੇ ਸੀ, ਉਹ ਵੀ ਬਣ ਕੇ ਆ ਚੁੱਕੇ ਨੇ। ਮੈਂ ਧੰਨਵਾਦ ਕਰਦਾ ਗੁਰੂ ਮਹਾਰਾਜ ਦਾ, ਐਸੇ ਤਰ੍ਹਾਂ ਗੁਰੂ ਕੀ ਲਾਡਲੀ ਫੌਜ ਤੇ ਮਿਹਰਾਂ ਭਰਿਆ ਹੱਥ ਰੱਖੇ, ਉਹ ਜਿਹੜੇ ਵੀਰ ਸਹਿਯੋਗੀ ਜਿਹੜੇ ਨੇ, ਉਹ ਐਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣ, ਅਸੀਂ ਉਪਰਾਲੇ ਕਰਦੇ ਰਹੀਏ। ਧੰਨਵਾਦ ਕਰਦਾ ਸਾਰੇ ਗੁਰੂ ਗ੍ਰੰਥ ਸਾਹਿਬ ਦਾ ਜੀ ਮਹਾਰਾਜ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਸੰਸਥਾ ਗੁਰੂ ਕੀ ਲਾਡਲੀ ਫੌਜ ਜਿਹੜੀ ਸੇਵਾ ਕਰ ਰਹੀ ਹੈ, ਇਹ ਸੇਵਾ ਹਰ ਕਿਸੇ ਦੇ ਕਰਮਾਂ ਦੀ ਨਹੀਂ ਆ। ਗੁਰੂ ਮਹਾਰਾਜ ਦੀ ਕਿਰਪਾ ਇਹਨਾਂ ਤੇ ਔਰ ਸੰਗਤ ਨੂੰ ਦਰਸ਼ਨ ਕਰਵਾ ਰਹੇ ਨੇ ਆਏ ਦਿਨ। ਮਤਲਬ ਕਿ ਪਿਛਲੇ ਤੋਂ ਪਿਛਲੇ ਮਹੀਨੇ ਕਿਸੇ ਹੋਰ ਥਾਂ ਤੇ ਕਰਾਈ ਸੀ। ਹਰ ਮਹੀਨੇ ਇਹ ਕਿਤੇ ਨਾ ਕਿਸੇ ਧਾਰਮਿਕ ਸਥਾਨਾਂ ਤੇ ਲੈ ਕੇ ਜਾਂਦੇ ਰਹਿੰਦੇ ਨੇ। ਔਰ ਮੈਂ ਕਹਿੰਦਾ ਪਰਮਾਤਮਾ ਦਾ ਇੱਦਾਂ ਹੀ ਆਸ਼ੀਰਵਾਦ ਇਹਨਾਂ ਤੇ ਬਣਿਆ ਰਹੇ ਮਹਾਰਾਜ ਦਾ। ਇਹਨਾਂ ਕਹਿੰਦਾ ਮੈਂ ਆਪਣੀ ਬਾਣੀ ਨੂੰ ਵਿਰਾਮ ਦੇ ਰਿਹਾ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਜੈ ਮਹਾਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਕਿਰਪਾ ਸਦਕੇ ਜੋ ਗੁਰੂ ਕੀ ਲਾਡਲੀ ਫੌਜ ਜੱਥਾ ਹੈ, ਉਹ ਹਰ ਸਾਲ ਹੀ ਜਿੱਦਾਂ ਸੰਗਤਾਂ ਦੀ ਸੇਵਾ ਕਰਦਾ ਆ ਰਿਹਾ, ਉਸੇ ਤਰ੍ਹਾਂ ਹੀ ਇਸ ਸਾਲ ਵੀ ਤਕਰੀਬਨ 258 ਯਾਤਰੂਆਂ ਦਾ ਜੱਥਾ ਲੈ ਕੇ ਹਜ਼ੂਰ ਸਾਹਿਬ 23 ਜਨਵਰੀ ਨੂੰ ਉੱਥੇ ਰਵਾਨਾ ਹੋ ਰਹੇ ਨੇ। ਤੇ ਮੈਂ ਸਭ ਤੋਂ ਵੱਡੀ ਗੱਲ ਇੱਕ ਕਹਿਣਾ ਚਾਹੁੰਦਾ ਹਾਂ ਵੀ ਇਹਨਾਂ ਦਾ ਜੋਸ਼, ਸੇਵਾ ਭਾਵਨਾ ਦੇਖ ਕੇ ਇੱਕ ਬੜੀ ਵੱਡੀ ਮਿਸਾਲ ਹੈ ਦੁਨੀਆ ਲਈ, ਵੀ ਜਿਸ ਉਮਰੇ ਲੋਕੀ ਆ ਕੇ ਕੰਮਾਂ ਕਾਰਾਂ ਦੀ ਦੌੜ 'ਚ ਹੁੰਦੇ ਨੇ, ਇਸ ਜੱਥੇ ਦੀ ਸੇਵਾ ਦੇਖੀਏ, ਜੱਥੇ ਨੂੰ ਇੱਕੋ ਜਨੂੰਨ ਹੈ ਵੀ ਸੰਗਤ ਦੀ ਤੇ ਗੁਰੂ ਘਰ ਦੀ ਸੇਵਾ ਕਰਨਾ। ਖਾਲੀ ਪੈਸਿਆਂ ਨਾਲ ਸੇਵਾ ਨਹੀਂ, ਜੋ ਆਪਣੇ ਹੱਥੀਂ ਸੇਵਾ ਕਰਕੇ ਐਡੀ ਵੱਡੀ ਸੰਗਤ ਦਾ ਜੱਥਾ ਲੈ ਕੇ ਸਾਰੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਲੋਕਾਂ ਨੂੰ ਸੇਵਾ ਕਰਨੀ, ਇਹ ਬਹੁਤ ਹੀ ਵੱਡਾ ਤੇ ਸ਼ਲਾਘਾਯੋਗ ਕਰਨਾ। ਮੈਂ ਸਭ ਨੂੰ ਬੇਨਤੀ ਕਰਦਾ ਹਾਂ ਵੀ ਹਰ ਕੋਈ ਇਸ ਜੱਥੇ ਦੀ ਮਤਲਬ ਤਨੋਂ ਮਨੋਂ ਹਰ ਤਰੀਕੇ ਨਾਲ ਸੇਵਾ ਕਰੋ, ਇਹਨਾਂ ਦਾ ਉਤਸ਼ਾਹ ਵਧਾਓ ਤਾਂ ਕਿ ਇਹ ਹੋਰ ਇਹ ਤੋਂ ਵੱਡਾ ਜਥਾ ਲੈ ਕੇ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਜਾ ਸਕਣ ਅਤੇ ਗੁਰੂ ਘਰ ਤੇ ਸੰਗਤ ਦੀ ਹਮੇਸ਼ਾ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਲਾਡਲੀ ਫੌਜ ਵੱਲੋਂ ਜੋ ਹਰ ਸਾਲ ਗੁਰਧਾਮਾਂ ਦੇ ਜਿਹੜੇ ਦਰਸ਼ਨ ਹੈ, ਉਹ ਕਰਾਏ ਜਾਂਦੇ ਹੈ। ਇੱਕ ਸਾਲ ਪਟਨਾ ਸਾਹਿਬ ਔਰ ਦੂਸਰੇ ਸਾਲ ਹਜੂਰ ਸਾਹਿਬ ਜੀ ਦੇ ਜਿਹੜੇ ਦਰਸ਼ਨ ਹੈ, ਕਰਾਏ ਜਾਂਦੇ ਆ ਸੰਗਤਾਂ ਨੂੰ। ਇਸ ਸਾਲ ਵੀ ਗੁਰੂ ਕੀ ਲਾਡਲੀ ਫੌਜ ਵੱਲੋਂ ਬੜਾ ਹੀ ਇੱਕ ਸ਼ਲਾਘਾਯੋਗ ਕਦਮ ਹੈ, ਬੜਾ ਵਧੀਆ ਉਪਰਾਲਾ। ਮੈਂ ਕਹਿੰਦਾ ਸਤਿਗੁਰੂ ਜੀ ਦੀ ਬਖਸ਼ਿਸ਼ ਦਾ ਸਦਕਾ ਜਿਹੜਾ ਉਹ ਚੱਲਦਾ ਹੈ, ਕਿਉਂਕਿ ਸਤਿਗੁਰੂ ਜੀ ਦਾ ਫਰਮਾਨ ਹੈ ਕਿ ਸੇਵਕ ਕੋ ਸੇਵਾ ਬਨਿਆਈ, ਸੋ ਸੇਵਕ ਸੇਵਾ ਕਰੈ ਜਿਸ ਨੂੰ ਹੁਕਮ ਮਨਾਇਸੀ। ਸਤਿਗੁਰੂ ਜੀ ਦੇ ਇਸੇ ਉਪਦੇਸ਼ ਦਾ ਸਦਕਾ ਗੁਰੂ ਕੀ ਲਾਡਲੀ ਫੌਜ ਜਿਹੜੀ ਹੈ, ਮੇਰੇ ਵੀਰ ਰਾਜਾ ਜੀ, ਬੱਬੂ ਜੀ, ਸਰਦਾਰ ਹਰਭਜਨ ਸਿੰਘ ਜੀ, ਸਾਰੀ ਜਿਹੜੀ ਇਹਨਾਂ ਦੀ ਟੀਮ ਹੈ, ਜੋ ਹਰ ਮਹੀਨੇ ਜਿਹੜਾ ਉਹ ਗੁਰਧਾਮਾਂ ਦੇ ਜਿਹੜੇ ਦਰਸ਼ਨ ਹੈ, ਦਰਬਾਰ ਸਾਹਿਬ, ਨਾਨਕਸਰ ਵੀ ਲੈ ਕੇ ਜਾਂਦੇ ਆ ਤੇ ਸਾਲ ਦੇ ਵਿੱਚ ਇੱਕ ਵਾਰੀ ਜਿਹੜਾ ਹੈ ਉਹ ਜਿਹੜਾ ਵੱਡੇ ਜਥੇ ਨੂੰ ਜਿਹੜਾ ਉਹ ਪਟਨਾ ਸਾਹਿਬ ਤੇ ਹਜੂਰ ਸਾਹਿਬ ਦੇ ਦਰਸ਼ਨਾਂ ਲਈ ਵੀ ਲੈ ਕੇ ਜਾਂਦੇ ਆ। ਇਸ ਸਾਲ ਵੀ 23 ਜਨਵਰੀ ਨੂੰ ਜਿਹੜਾ 260 ਜਿਹੜਾ ਸੰਗਤਾਂ ਦਾ ਜਿਹੜਾ ਪ੍ਰਾਣੀਆਂ ਦਾ ਜਿਹੜਾ ਜਥਾ ਹੈ, ਉਹ ਹਜੂਰ ਸਾਹਿਬ ਜਿਹੜਾ ਉਹ ਦਰਸ਼ਨਾਂ ਵਾਸਤੇ ਜਾ ਰਿਹਾ। ਉਹ ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਕੀ ਲਾਡਲੀ ਫੌਜ ਦੇ ਜਿੰਨੇ ਵੀ ਪ੍ਰਬੰਧਕ ਵੀਰ ਨੇ, ਇਹਨਾਂ ਤੋਂ ਸਤਿਗੁਰ ਇਸੇ ਤਰ੍ਹਾਂ ਹੀ ਆਪਣੀ ਸੇਵਾ ਲੈਂਦੇ ਰਹਿਣ, ਕਿਉਂਕਿ ਕਿਸੇ ਨੂੰ ਦਰਸ਼ਨ ਕਰਾਣੇ ਜਿਹੜੇ ਆ, ਇਹ ਉਪਰਾਲਾ ਜਿਹੜਾ ਬੜਾ ਵੱਡਾ ਹੈ। ਤੇ ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਇਹਨਾਂ ਤੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਆਪਣੇ ਗੁਰਧਾਮਾਂ ਦੀ ਜਿਹੜੀ ਸੇਵਾ ਹੈ ਦਰਸ਼ਨਾਂ ਦੀ, ਇਸੇ ਤਰ੍ਹਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ